ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਚੜ੍ਹਦੀ ਕਲਾ 'ਚ, ਤੇ ਅਸੀਂ ਵੀ ਹੈਗੇ ਚੜ੍ਹਦੀ ਕਲਾ 'ਚ। ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ ਹਮੇਸ਼ਾ। ਤੇ ਰਾਤ ਡਿਊਟੀ ਕੀਤੀ ਸੀ, 3 ਕੁ ਵਜੇ ਗਏ ਸੀ ਰੂਮ 'ਚ ਤੇ ਫਿਰ ਆ ਗਏ ਆਂ। ਥੋੜ੍ਹਾ 12 ਵੱਜ ਗਏ ਆ। ਥੋੜ੍ਹਾ ਟਾਈਮ ਸੌਂ ਕੇ, ਨਹਾ ਧੋ ਕੇ, ਕੱਪੜੇ ਬਹੁਤ ਧੋਣ ਵਾਲੇ, ਧੋ ਕੇ ਤੇ ਆਪਾਂ ਪਹੁੰਚ ਗਏ ਆਂ ਡਿਊਟੀ। ਤੇ ਵਲੌਗ ਸਟਾਰਟ ਕਰਦੇ ਆਂ। ਅੱਜ ਦਾ ਦਿਨ ਦਿਖਾ ਲਈਏ ਤੁਹਾਨੂੰ ਕਿਵੇਂ ਗੁਜ਼ਰਦਾ ਤੇ ਕੀ ਕੀ ਕਰਦੇ ਤੁਸੀਂ ਆਪਣੇ ਨਾਲ ਤੇ ਆਪਾਂ ਤੁਹਾਨੂੰ ਅਪਡੇਟ ਹਮੇਸ਼ਾ ਸਾਰੀ ਦਿੰਦੇ ਰਹਾਂਗੇ। ਹੈਂ? ਕਿੰਨੇ? ਹਾਂ, ਕੀ ਚੱਕਰ ਆ? ਇਹ ਸ਼ਮੀ ਬਦਮਾਸ਼ ਪੂਰਾ ਗਰਮੀ 'ਚ ਬੈਠਾ।
ਉਹ ਨਹੀਂ, ਹੁਣੇ ਆਇਆ ਮੈਂ, ਹੁਣੇ ਗੱਡੀ ਉਤਰ ਕੇ ਹੁਣੇ ਆਇਆ।
ਤੇ ਚੱਕਰ ਕੀ, ਇੱਥੇ ਕਾਹਤੋਂ ਬੈਠਾ?
ਓਏ, ਇੱਥੇ ਮੈਂ ਥੋੜ੍ਹਾ ਗੱਲ ਕਰਨ ਡਿਆ ਮੈਂ।
ਹਾਂ।
ਤੂੰ ਸਾਲਾ ਲੱਗਿਆ ਮੈਂ ਟਮਾਟਰ ਮਾਰ।
ਉੱਥੇ ਗੱਲ ਨਹੀਂ ਹੁੰਦੀ। ਇਹ ਸਾਡੇ ਪਏ ਟਮਾਟਰ, ਰੁਕ ਜਾ। ਇਹ ਸਾਡੇ ਪਏ ਟਮਾਟਰ, ਇਹ ਗੰਢੇ, ਇਹ ਆਲੂ, ਇਹ ਚੌਲਾਂ ਦਾ ਤੋੜਾ, ਇਹ ਆਟੇ ਦਾ ਤੋੜਾ ਖਤਮ ਹੋਣ ਵਾਲਾ।
ਇਹ ਵੀ ਕਹਿ ਦੇ, ਇਹ ਅਚਾਰ। ਇਹ ਵੀ ਤੋੜਾ ਜੀ ਬੈਠੇ ਦਾ।
ਅਚਾਰ, ਇਹ ਮਸਾਲਾ ਪੱਤੀ ਸਭ, ਇਹ ਬੈਂਗਣ ਥੋੜ੍ਹੇ ਜਿਹੇ ਹੈਗੇ ਆ।
ਤੇ ਇਹ ਕਿਹੜਾ ਪੱਠਾ?
ਹੈਂ? ਉਹ ਕੌਣ ਪਿਆਜ਼ ਕੱਟ ਕੇ ਗਿਆ?
ਪਤਾ ਨਹੀਂ, ਕੋਈ ਕੱਟ ਕੇ ਗਿਆ ਹੋਣਾ।
ਇਹ ਗੱਲ ਕਰਨ ਡਿਆ, ਆ ਗਈ ਵੀਡੀਓ।
ਇਹ ਕਦੇ ਵੀ ਨਹੀਂ ਆ ਸਕਦੀ।
ਠੀਕ। ਚਲੋ ਵੀ ਧੋਣਾ ਨਹੀਂ। ਆਓ ਵੀ ਮਿਲਦੇ ਆਂ ਤੁਹਾਨੂੰ ਅਗਾੜੀ। ਕੰਟੇਨਰ ਦਾ ਮਾਹੌਲ ਚਾਲ ਵਿਖਾਉਣੇ, ਬੰਦੇ ਸੁੱਤੇ ਕਿ ਜਾਗਦੇ। ਆ ਜਾ ਦਿਖਾਈਏ ਕੌਣ ਕੌਣ ਸੁੱਤਾ, ਕੌਣ ਕੌਣ ਜਾਗਦਾ। ਆਪਾਂ ਤੇ ਉੱਠ ਕੇ ਆ ਗਏ ਆਂ। ਹੈਂ ਕੁੜਿਆ, ਸਾਡਾ ਕੰਮ ਹੀ ਸ਼ਿਫਟਾਂ ਦੇ ਹਿਸਾਬ ਨਾਲ ਚੱਲਦਾ।
ਆਪਾਂ ਸਾਰਿਆਂ ਨਾਲੋਂ ਲੇਟ ਵੀ ਗਏ ਤੇ ਆ ਵੀ ਗਏ।
ਸਾਡਾ ਸ਼ਿਫਟਾਂ ਦੇ ਹਿਸਾਬ ਨਾਲ ਕੰਮ ਚੱਲਦਾ, ਸ਼ਿਫਟ ਲਾਉਣਾ ਉਹਨੂੰ ਪੈਂਦਾ। ਸ਼ਿਫਟ ਕੀ? ਆਹ ਹੀ ਬੂਟ ਉਹਦੇ।
ਮੇਰੇ ਵੀ ਇੱਥੇ ਪਏ।
ਆ ਤੇਰੇ ਆ।
ਉਹ ਮੇਰੇ ਆ।
ਲਓ ਵੀ, ਇਧਰ ਵੀ ਸੁੱਤੇ, ਇਧਰ ਵੀ ਸੁੱਤੇ, ਇਧਰ ਵੀ ਜਾਗ ਰਹੇ ਹੈਂ, ਇਧਰ ਵੀ ਜਾਗ ਰਹੇ ਹੈਂ, ਇਧਰ ਵੀ ਸੰਤ ਸਾਹਿਬ, ਪਰਸ਼ੂ, ਇਹ ਵੀ ਸੁੱਤੇ। ਮਿੱਤਰੋ, ਆਪਾਂ ਪਹੁੰਚ ਗਏ ਸੀ ਆਪਣੀਆਂ ਕਰੇਨਾਂ ਤੇ, ਤੇ ਜਦੋਂ ਗਾਡਰ ਕੋਲ ਆਓ, ਉਦੋਂ ਮੀਂਹ ਸ਼ੁਰੂ ਹੋ ਜਾਂਦਾ। ਗੱਡੀ ਲਾਕ ਕੀਤੀ। ਉਧਰ ਜਾਣਾ?
ਨਹੀਂ, ਮੈਂ ਗੱਡੀ ਕੱਢ ਲਿਆਉਂਦੇ। ਸਾਲਾ ਜਦੋਂ ਜੀ ਕਰੇ ਉਦੋਂ ਆ ਜਾਂਦਾ, ਉੱਥੇ ਮੁੱਕਣ ਨਹੀਂ ਜਾਣ ਦਿੰਦਾ।
ਹੋਰ ਕੀ, ਉਹ ਪਹਾੜਾਂ ਤੋਂ ਪਾਣੀ ਵੇਖ ਕਿੱਦਾਂ ਆਉਂਦਾ। ਪਹਾੜੀ ਬੜੀ ਸੋਹਣੀ, ਪਰ ਕੱਟ ਕੇ ਗਵਾ ਤੀ। ਹਟ ਗਿਆ, ਹਟ ਗਿਆ, ਹਟ ਗਿਆ, ਹਟ ਗਿਆ। ਵਿਊ ਚੈੱਕ ਕਰੋ, ਵਿਊ ਬਹੁਤ ਸੋਹਣਾ ਵਾ। ਹੈਂ?
ਆ ਜਾਓ, ਫੋਰਮੈਨ ਸਾਹਿਬ ਹਟ ਗਿਆ ਏ, ਬਾਹਰ ਆ ਜਾਓ। ਸ਼ੂਟ ਹੁੰਦਾ ਇੱਧਰ। ਬੰਦਾ ਬਹਿ ਬਹਿ ਕੇ ਫੋਟੋ ਸ਼ੂਟ ਕਰਨ ਡਿਆ।
ਗੋਡਾ ਲਾ ਲਾ ਕੇ।
ਗੋਡਾ ਲਾ ਲਾ ਕੇ ਬਹੁਤ ਮਿਹਨਤ ਕਰਦਾ। ਸਹੀ ਆਉਂਦੀ ਆ?
ਉਹ ਰੁਕ ਜਾ ਇੱਕ ਮਿੰਟ, ਸਹੀ ਆਉਂਦੀ।
ਉਂਗਲਾਂ ਨਾਲ ਫੋਟੋਆਂ ਖਿੱਚੀਆਂ ਜਾ ਰਹੀਆਂ, ਉਂਗਲਾਂ ਨਾਲ।
ਪਹਾੜੀ ਦੇ ਲਾਗੇ ਆਏ ਆ। ਲਓ ਵੀ ਮਿੱਤਰੋ। ਹੈਂ?
ਖਲੋ ਜਾਓ, ਖਲੋ ਜਾਓ ਭਾਜੀ, ਖਲੋ ਜਾਓ।
ਨਾ ਨਾ, ਨੀਵੀਂ ਨਹੀਂ ਦੇਖ। ਤੂੰ ਮੇਰੀ ਰੀਲ ਬਣਾਉਣੀ ਓਏ। ਇਹ ਟੁੱਚ ਨਾ ਲਾ ਦੀਂ ਓਏ।
ਭਾਈ, ਮੈਂ ਸੈਂਡ ਕਰਨ ਡਿਆ ਸੀ ਫੋਟੋਆਂ।
ਸਾਡੇ ਨਵੇਂ ਮਹਿਮਾਨ ਆਏ। Hello, hi guys. सही हो? दिल्ली वाले, दिल्ली वाले, दिल्ली वाले हो गए। शनि भी आ रहा है, शनि। शनि, गगन। नहीं, गगन नहीं, शनि आएगा। सब दिल्ली वाले इकट्ठे कर लेंगे एक साथ। ਕੰਮ ਚੱਲਣ ਡਿਆ ਮਿੱਤਰੋ, ਭੋਗ ਲੈ। ਚਾਬੀ ਵਿੱਚ ਰਹਿੰਦੀ। ਵਾਹ, ਠੀਕ ਆ।
ਫੋਨ ਚਾਰਜ ਲੱਗਾ।
ਸ਼ਾਬਾਸ਼।
ਸ਼ਾਬਾਸ਼। हाँ। जब भी बारिश आओ इसके नीचे।
ਖੋਲ੍ਹਣੀ ਕਿੱਦਾਂ ਹੁਣ ਖੋਲ੍ਹਣੀ?
ਉਹਨੇ ਸਾਡੀ ਚਾਬੀ ਨਾਲ ਖੋਲ੍ਹਿਆ ਤੇ ਮੁੰਡੇ ਨੂੰ ਦਿੱਕਤ ਹੋ ਗਈ, ਬਹੁਤ ਪਰੇਸ਼ਾਨੀ, ਰੂਮ 'ਚ ਜਾਣਾ ਪੈਣਾ।
ਪਿੱਛੋਂ ਸ਼ੀਸ਼ਾ ਖੁੱਲ੍ਹਾ ਵਾ।
ਪਿੱਛੋਂ ਰਬੜ ਨਹੀਂ ਖੋਲ੍ਹਣੀ ਮੈਂ ਭਾਜੀ ਕਦੀ ਵੀ।
ਉਹ ਸ਼ੀਸ਼ਾ ਖੁੱਲ੍ਹਾ ਨਹੀਂ, ਲਾਕ ਥੋੜ੍ਹੀ ਲੱਗਦਾ।
ਸ਼ੀਸ਼ਾ ਖੁੱਲ੍ਹਾ ਹੋਏ, ਬੰਦ ਕੀਤਾ ਇਹਨੇ ਸਾਰਾ। ਸਫਾਈ।
ਪਿਛਲਾ ਪਿੱਛੇ ਲਾ ਲਾ। ਹਾਂ। ਇਹ ਲਾਹਨਤੀ ਤੇਰਾ ਸਾਲਿਆ।
ਮੈਂ ਏਸੀ ਛੱਡਿਆ, ਮੈਂ ਤਾਂ ਕਰਕੇ ਬੋਲਣਾ ਬੰਦ ਕਰਤਾ।
ਹਾਂ, ਕੀ ਬਣੂ ਹੁਣ? ਸਾਰਾ ਦਿਨ ਏਦਾਂ ਹੀ ਰਹੇਗਾ ਹੁਣ।
ਨਹੀਂ ਨਹੀਂ, ਬਣ ਜਾਣਾ, ਬੜਾ ਕੁਝ ਬਣ ਜਾਣਾ।
ਹੈਂ?
ਉਹ ਬੜਾ ਕੁਝ ਬਣ ਜਾਣਾ, ਟੈਨਸ਼ਨ ਮਤ ਕਰ।
ਉਧਰੋਂ ਫੋਨ we on ਕਰ ਆਇਆ ਮੈਂ।
ਲੈ।
ਉਹ ਸਾਲੇ, ਤੂੰ ਫੋਨ ਕਿਉਂ ਆਨ ਕੀਤਾ?
ਹੁਣ ਕੀ ਬਣੂਗਾ? ਉਹ ਇੱਥੇ ਨਹੀਂ, ਇੱਥੇ ਦਿਖਣੀ ਆ।
ਸਨੈਪਚੈਟ ਵਾਲੀਆਂ।
ਥੱਲੇ ਰੱਖ। ਹੁਣ ਉਹ ਚੱਕੀ ਗਈ ਦੀ। ਉਹ ਟੇਢੀ ਕਰੀ ਬਣਾਈ ਮੈਂ।
ਉਹ ਵੀ ਮਿੱਤਰੋ ਗਾਡਰ ਕਰਨ ਡਏ ਆ ਤੇ ਜਗ੍ਹਾ ਬਹੁਤ ਬਹਿਣ ਡਈ। ਇੱਕ ਗਾਡਰ ਇੱਕ ਅੱਗੇ। ਹੈਂ?
ਬਹੁਤ ਜਗ੍ਹਾ ਬਹਿਣ ਡਈ ਆ। ਤੇ ਕੀ ਮਾਹੌਲ ਚਾਲ ਬਣਦਾ ਦੇਖਦੇ ਆ। ਇੱਕ ਗਾਡਰ ਟਰਾਲੇ ਤੇ ਖੜਾ, ਇੱਕ ਇੱਥੇ ਆਪਾਂ ਲੈ ਕੇ ਜਿਹੜਾ ਕੱਲ੍ਹ ਦਾ ਰੱਖਿਆ ਸੀ ਇੱਥੇ, ਉਹ ਲੈ ਕੇ ਤੇ ਰਾਹ ਤੇ ਚਲੇ। ਆਪਣਾ ਰਾਹ ਤੇ ਨਹੀਂ ਪੈਂਦਾ।
ਇਹ ਰਾਹ ਨਹੀਂ ਪੈਂਦਾ, ਉੱਥੇ ਉਹੀ ਬੈਠਾ ਸੀ।
ਗੁਪਤਾ ਕੀ ਕਰਨ ਡਿਆ ਫੋਨ ਕਰ? ਆਹੋ। ਤੇ ਉੱਥੇ ਥੋੜੇ ਜਾਣੇ ਆ।
ਉਹ ਤੈਨੂੰ ਘੱਲੂਗਾ ਨਾ।
ਹਾਂ। ਸਭ ਤੋਂ ਜ਼ਿਆਦਾ ਵਲੌਗ 'ਚ ਪਰਸ਼ੂ ਆਉਂਦਾ ਜੀ। ਚਲੋ ਵੀ ਮਿੱਤਰੋ, ਮਿਲਦੇ ਆ ਅੱਗੇ ਤੁਹਾਨੂੰ।
ਵਲੌਗ ਚੱਲਣ ਡੇ।
ਹੈਂ?
ਮੈਂ ਪਰਸੂ ਦੇ ਸਿਰ ਤੇ ਤੇਰੇ ਵਲੌਗ ਚੱਲਣ ਡੇ।
ਆਹੋ।
ਭਰਾਵਾ, ਅਸੀਂ ਕੌਣ ਹੁੰਦੇ ਰੋਟੀ ਖਾਣੇ ਆ, ਅਸੀਂ ਇਹਨ੍ਹਾਂ ਦੇ ਐ ਜੋ ਹੁਣ ਦੰਦ ਅੱਜ ਚਿੱਟੇ ਲੱਗਣ ਡੇ ਕਸਮ ਸੇ।
ਅੱਜ ਲੋ ਵੀ ਮਿੱਤਰੋ, ਪਹਿਲਾ ਗਾਡਰ ਆ ਜਿਹੜਾ ਉਹ ਆਪਾਂ ਰੱਖ ਆਏ ਆ ਤੇ ਦੂਜਾ ਟੇਲਰ ਖਾਲੀ ਕਰਨ ਲੱਗੇ ਆ।
ਰਗੜ ਕੇ ਕੀਤਾ।
ਤੇ ਬਾਕੀ ਦਾ ਮਾਹੌਲ ਚਾਲ ਜੋ ਵੀ ਆਪਾਂ ਅੱਗੇ ਕਰਦੇ ਆ, ਉਹ ਤੁਹਾਨੂੰ ਦਿਖਾਉਣੇ ਆ। ਬਾਕੀ ਇਸ ਸਾਈਡ ਦੇਖ ਲਓ, ਕੰਟੇਨਰ ਜਿਹੜੇ ਆ ਨਾ, ਬਹੁਤ ਹੀ ਬੰਬੇ ਦੇ ਵਿੱਚ ਬਹੁਤ ਹੀ ਜਾਲ ਤਗੜੇ ਤਗੜੇ ਆ ਕੰਟੇਨਰਾਂ ਦੇ। ਇੱਥੇ ਘੱਟੋ ਘੱਟ ਵੀ ਤੇ ਉਹ ਇੱਥੋਂ ਲੈ ਕੇ ਤੇ ਉਹ ਰੋਡ ਤੱਕ ਲੰਮਾ ਆ। ਤੇਰੇ ਹਿਸਾਬ ਨਾਲ ਕਿੰਨਾ ਕੰਟੇਨਰ ਪਿਆ ਹੋਊ? ਮੇਰੇ ਹਿਸਾਬ ਨਾਲ 2 ਤੋਂ 2,500 ਕੰਟੇਨਰ ਪਿਆ ਹੋਊ। ਇਹ ਇੱਥੋਂ ਲੈ ਕੇ ਰੋਡ ਤੱਕ ਆ। ਹੈਂ? ਇੰਨਾ ਕੁ ਹੈਗਾ ਲਗਭਗ। ਤੇ ਉਹ ਜਿਹੜੀ ਚੁੱਕ ਚੁੱਕ ਕੇ ਧਰਦੀ ਆ ਇਹਨਾਂ ਤੇ, ਦੂਜਿਆਂ ਤੇ, ਟਰਾਲਿਆਂ ਤੇ। ਆ ਫੋਰ ਕਲਿੱਪ ਵੱਡੀ। ਤੇ ਸੋਹਣਾ ਸਿੰਘ ਆ, ਸਾਨੂੰ ਪਾਣੀ ਪਿਆਉਣ ਆਇਆ, ਇਹਦਾ ਬਹੁਤ ਬਹੁਤ ਧੰਨਵਾਦ। ਇਹਨੂੰ ਰੱਬ ਇੱਕ ਹੋਰ ਬੱਚਾ ਦੇਵੇ, ਮੁੰਡਾ ਦੇਵੇ। ਤੇ ਇਹ ਸਾਨੂੰ ਪਲਾਂਟ ਚੋਂ ਇੱਥੇ ਪਾਣੀ ਪਿਆਉਣ ਆਇਆ। ਮੈਨੂੰ ਇੰਨੀ ਜ਼ਿਆਦਾ ਤੇਹ ਲੱਗੀ ਸੀ ਨਾ, ਤੇ ਪਾਣੀ ਮੇਰੇ ਲਈ ਫਿਰ ਵੀ ਥੋੜਾ ਜਿਹਾ ਹੀ ਪਹੁੰਚਿਆ। ਇੱਕੋ ਲਿਆਇਆ? ਕਿੱਥੇ ਆ ਗੱਡੀ? ਗੱਡੀ ਆ? ਵਾਹ ਠੀਕ, ਵਾਹ ਓਕੇ ਹੋ ਗਿਆ। ਬਹੁਤ ਬਹੁਤ ਤੇਰਾ ਧੰਨਵਾਦ। ਅੰਗੂਠਾ ਕਰ ਦੇ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ। Subscribe, subscribe.
Subscribe.
ਹਾਂ, ਸਬਸਕ੍ਰਾਈਬ। ਤੇ ਇੱਧਰ ਇਹ ਆਣ ਕੇ ਬੈਠੇ ਆ ਐਕਸਲ ਵਾਲੇ, ਇਹ ਹੁਣ ਲੈ ਕੇ ਜਾਣਗੇ ਐਕਸਲ। ਮੈਂ ਗਾਡਰ ਇੱਥੋਂ ਲਾ ਕੇ ਸਿੱਧਾ ਕਰ ਲੈਣਾ। ਤੇ ਬਾਕੀ ਦਾ ਵਾ ਤੁਹਾਨੂੰ ਵਲੌਗ ਅੱਗੇ ਦਿਖਾਉਣੇ, ਤੁਸੀਂ ਰਹੋ ਆਪਣੇ ਨਾਲ ਜੁੜੇ ਜੁੜੇ ਜੁੜੇ। ਉਹ ਗਾਡਰ ਆਪਾਂ ਦੂਜਾ ਲਾਤਾ ਵਾ ਤੇ ਮੀਂਹ ਵੀ ਆ ਗਿਆ ਬਹੁਤ ਜ਼ੋਰ ਨਾਲ। ਤੇ ਮੀਂਹ ਹੁਣ ਦੇਖੋ ਕਿੰਨਾ ਟਾਈਮ ਪੈਂਦਾ। ਤੇ ਆਪਾਂ ਗੱਡੀ ਲੱਗੀ ਉਹ ਤੇ ਗੱਡੀ ਕੋਲ ਭੱਜ ਕੇ ਜਾਣਾ। ਕਰੇਨ ਆਪਾਂ ਇੱਥੇ ਲਾਤੀ ਆ, ਅੱਗੇ ਰਿਪੋਰਟ ਕਰਤੀ ਆ। ਬਾਕੀ ਦਾ ਮਾਹੌਲ ਚਾਲ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਮੀਂਹ ਨੇ ਬਹੁਤ ਧੋਖਾ ਕੀਤਾ। ਚੱਲ ਗਾਡਰ ਲੱਥ ਗਿਆ ਤਾਂ ਸੁੱਕ ਪਵੇ, ਮੀਂਹ ਨਹੀਂ ਆਇਆ। ਇੱਥੇ ਡੱਕ ਦਈਏ ਚੈਨ ਚੂਨ ਨਾ ਆਟੋ ਜੇ, ਕਿਉਂਕਿ ਬਾਹਰ ਕੋਈ ਬੰਦਾ ਵੀ ਨਹੀਂ ਹੈਗਾ ਜਿਹਨੇ ਦੱਸਣਾ। ਤੇ ਆਪਾਂ ਚੱਲਦੇ ਆਂ, ਕਰੇਨ ਨੂੰ ਕਰਦੇ ਆਂ ਬੰਦ ਤੇ ਆਪਾਂ ਚੱਲਦੇ ਆਂ ਭੱਜ ਕੇ ਘਰੇ।
ਚਲੋ ਕ੍ਰੇਨ ਕਰਤੀ ਆਪਾਂ ਲੌਕ ਤੇ ਚੱਲਦੇ ਆ ਬਾਬਾ ਜੀ। ਚੈਨ ਚੂਨ ਤੇ ਨਹੀਂ ਆਉਂਦਾ, ਬਰਾਬਰ ਹੀ ਬਰਾਬਰ ਹੀ ਉੱਧਰ। ਇਹ ਥੋੜਾ ਥੋੜਾ ਮਾੜਾ ਮਾੜਾ ਮੀਂਹ ਆਉਂਦਾ, ਚਿੱਕੜ ਜਿਹਾ ਇੱਥੇ ਵੀ ਹੋ ਗਿਆ ਸਾਲਾ। ਚੱਲਦੇ ਆ ਵੀ, ਇੱਧਰ ਲੱਗੀ ਆ ਪੋਕਲੇਨ। ਓਕੇ ਮਿੱਤਰੋ, ਆ ਜਾਓ। ਲੋ ਵੀ ਮਿੱਤਰੋ, ਪਹਿਲਾ ਗਾਡਰ ਹੋ ਗਿਆ ਲੋਡ ਤੇ ਮੀਂਹ ਨਿੱਕਾ ਨਿੱਕਾ ਪਈ ਜਾਂਦਾ ਤੇ ਬੰਦੇ ਡਿਊਟੀ ਕੈਪਰੀ 'ਚ ਹੀ ਕਰਦੇ ਹੈਗੇ ਨੇ।
ਨਿਗਾਹ ਨਿਗਾਹ ਮਗਰ ਵੇਖ।
ਹਾਂ।
ਅੰਨੇ ਹੋ ਜਾਂਦੇ ਆ ਵੇ ਮਗਰ ਵੇਖ ਕਿਤੇ।
ਉਹ ਠੀਕ ਆ, ਕਰਦੇ ਡਾਊਨ, ਕਰਦੇ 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 ਡਾਊਨ ਕਰਤੀ ਆ। ਚੱਲ ਠੀਕ ਆ, ਜਾਓ ਖੋਲੋ ਗੈਂਟਰੀ ਓਏ। Okay sir, okay. ਬਸ ਬਸ, ਚੜ੍ਹਦੀ ਕਲਾ। ਲੋ ਵੀ ਮਿੱਤਰੋ, ਗੈਂਟਰੀ ਵਾਲੇ ਵੀ ਆਪਣੇ ਯਾਰ ਆ, ਪੂਰੇ ਹੱਥ। ਤੇ ਹੁਣ ਜਾਣੇ ਪਹਿਲਾਂ ਗਾਡਰ ਲੈ ਕੇ। ਕਿੱਦਾਂ ਫਿਰ? ਆ ਬੈਟਰੀ ਫੜ ਕੇ ਰੱਖ ਦੂੰ, ਤੂੰ ਮੇਰੇ ਨਾਲ ਨਾਲ ਰਹਿਣਾ ਵੇ, ਆਪਣੀਆਂ ਬੋਤਲਾਂ ਨਹੀਂ ਗੁੰਮ ਹੋਣ ਦੇਣੀਆਂ।
ਬੋਤਲ ਹੀ ਤੇ ਤਾਂ ਰੱਖੀ ਆ।
ਅੱਗੇ ਤੋਂ ਹੀ ਠੰਡੇ ਵਾਲੀ ਗੁੰਮ ਕਰਤੀ, ਠੰਡੇ ਵਾਲੀ ਲੱਭੀ ਨਹੀਂ ਬਾਅਦ ਚੋਂ। ਅੱਜ ਠੰਡਾ ਲਿਆਈਏ, ਠੰਡਾ ਲਿਆਈਏ ਫਿਰ।
ਬੰਦੇ ਮਾੜੇ ਆਪਣੇ ਇਹਨਾਂ ਦੇ।
ਲੋ ਵੀ, ਪਹਿਲਾ ਗਟਰ ਚੱਲਦਾ ਆਪਣਾ। अभी तक उधर उतर भी जाता है। अभी उधर है। ਇਹ ਵੀ, ਹੈਂ?
ਮੈਂ ਕਰ ਲਾਂ ਥੋੜਾ। ਮੈਂ ਆਪਣਾ ਕਰ ਲਾਂ।
ਇਹ ਵੀ ਕਿੱਥੇ ਖਲੋਤਾ ਜਾ ਕੇ ਉਹਨੂੰ ਰੋਕਣ ਦਾ। ਉਹ ਵੀ ਮਿੱਤਰੋ, ਇੱਧਰ ਦੀ ਟ੍ਰੈਫਿਕ ਰੋਕ ਕੇ ਤਾਂ ਰੋਡ ਪਾਰ ਕਰ।
ਵੱਡਾ ਸਮਾਨ ਕੀ ਲੱਦਿਆ ਅਜੇ ਵੀ ਨਿਕਲੇ ਨਹੀਂ ਅਜੇ ਵੀ।
ਟਰੈਕਟਰ ਦਾ ਚੱਕਰ ਨਹੀਂ ਹੁੰਦਾ, ਨਹੀਂ ਪੁਲ ਦਾ। ਪੁਲ ਦੇ ਹੈ ਪਿਆ।
ਹਾਂ, ਆਹ ਕਿੱਧਰ ਦੀ ਆਉਂਦਾ ਇੱਕ?
ਹਾਂ।
ਆ ਪਿੱਛੇ ਮਿਲਰ ਹੈ, ਕੀ ਹੈ?
ਮਿਲਰ ਹੋਣਾ।
ਓਏ, ਸਲਿੰਗ ਬੜੀ ਢਿੱਲੀ ਹੋ ਗਈ, ਕੀ ਚੱਕਰ?
ਚੰਗਾ ਨਾ। ਗਾਡਰ ਪਛਾਣ ਹੋਇਆ। ਗਾਡਰ ਪਛਾਣ ਬੜੇ ਹਿਸਾਬ ਨਾਲ ਆ ਗਿਆ। ਥੋੜਾ ਪਹਿਲਾਂ ਗਾਂਹ ਨੂੰ ਭੱਜਦਾ ਹੁੰਦਾ ਸੀ।
ਹਾਂ। ਲੋ ਵੀ ਮਿੱਤਰੋ, ਗਾਡਰ ਆਪਾਂ ਲਿਆਣ ਕੇ ਤੇ ਲਾਤਾ ਵਾ ਤੇ ਪਹਾੜੀ ਹੁਣ ਰਾਤ ਦਾ ਟਾਈਮ ਆ ਤੇ ਕੀ ਕਰਨਾ, ਤੇ ਉਧਰ ਲੱਗੇ ਕੰਮ ਏ ਬੰਦੇ ਸਾਰੇ ਤੇ ਚੱਕਰਵਰਤੀ ਕੰਮ ਹੋਇਆ ਪਿਆ ਅੱਖੇ ਰਿਪੋਰਟ। ਤੇ ਬਾਕੀ ਦਾ ਮਾਹੌਲ ਆਪਾਂ ਤੁਹਾਨੂੰ ਦਿਖਾਉਣੇ ਆ ਗਾੜੀ। ਕਿੰਨਾ ਟਾਈਮ ਹੋਰ ਕੰਮ ਕਰਦੇ ਆ। ਵਲੌਗ ਜਿਉਂ ਦਿਨ ਤੋਂ ਸਟਾਰਟ ਕੀਤਾ, ਇੱਧਰ ਚੱਲੀ ਜਾਂਦਾ। ਜੁੜੇ ਰਹੋ ਤੁਸੀਂ ਆਪਣੇ ਨਾਲ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਜ਼ਰੂਰ ਜਾਇਓ। ਤੇ
ਇਹਨਾਂ ਨੂੰ ਚਾਹੀਦਾ ਜਦੋਂ ਮਰਨਾ ਹੁੰਦੇ ਆ ਨਾ, ਉਦੋਂ ਬੰਦ ਕਰਾ ਲੈਂਦਾ।
ਬਾਕੀ ਲੋ ਵੀ ਮਿੱਤਰੋ, ਗਾਡਰ ਦਿੱਤਾ ਆਪਾਂ ਰੱਖ ਤੇ ਹੁਣ ਕਰਤੀ ਆਪਾਂ ਇੱਥੇ ਸਮਾਪਤੀ ਤੇ ਆਪਾਂ ਚੱਲੇ ਆਂ ਰੂਮ 'ਚ। ਕਿਉਂ ਵੀ ਮਿੱਤਰਾ, ਦੱਸ ਫਿਰ ਕੀ ਕਹਿਣਾ ਤੇਰਾ? ਮੀਂਹ 'ਚ ਪੂਰਾ ਗਿੱਲਾ ਹੋਇਆ।
ਸ਼ਰਟ ਗਿੱਲੀ ਹੋਈ।
ਨਹਾਤਾ ਪਿਆ ਪੂਰਾ। ਇਹ ਮੀਂਹ ਜਦੋਂ ਆਉਂਦਾ, ਇਹ ਮੀਂਹ ਦੇ ਵਿੱਚ ਇਹ ਇੰਨਾ ਨਹੀਂ ਆ ਕਿ ਜਦੋਂ ਮੀਂਹ ਆਉਂਦਾ ਵਾ, ਇੰਨਾ ਮੀਂਹ ਆਉਂਦਾ, ਗਾਡਰ ਦੇ ਥੱਲੇ ਤੁਰਿਆ ਕਰੋ, ਠੀਕ ਆ? ਗਿੱਲੇ ਨਹੀਂ ਹੋਣਗੇ ਤੁਹਾਡੇ ਕੱਪੜੇ। ਤੇ ਵਲੌਗ ਦੀ ਕਰਦੇ ਹਾਂ ਆਪਾਂ ਇੱਥੇ ਸਮਾਪਤੀ। ਤੇ ਵਲੌਗ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਕਮੈਂਟ ਤੇ ਲਾਈਕ ਜਰੂਰ ਕਰਕੇ ਜਾਇਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰਕੇ ਜਾਇਓ। ਤੇ ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ। Okay, bye.